ਨਿੱਘੀ ਗੋਦ ਵਿੱਚ ਬੈਠੀਆਂ ਸੰਗਤਾਂ ਮਾਤਾ ਜਸਪਾਲ ਕੌਰ ਜੀਆਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੋ। ਸਭ ਤੋਂ ਪਹਿਲਾਂ ਹੱਥ ਜੋੜੋ, ਚੌਂਕੜੇ ਲਗਾ ਕੇ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਸ਼ਾਹੀ ਫਰਮਾਨ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਨਾਨਕ ਹਰ ਗੁਣ ਗਾਏ ਲੈ ਛਾਡ ਸਗਲ। ਜਿਸ ਚੀਜ਼ ਦੁਨੀਆ ਦੇ ਵਿੱਚ ਜਿਹੜੀ ਚੀਜ਼ ਉੱਗੀ ਹੈ ਜਾਂ ਜਨਮੀ ਹੈ, ਜਿਸ ਵਸਤੂ ਦੇ ਅੱਗੇ ਜਨਮ ਲੱਗ ਗਿਆ ਹੈ, ਉਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਭਾਵੇਂ ਕਿ ਉਹ ਬੰਦਾ ਹੈ, ਭਾਵੇਂ ਕਿ ਉਹ ਪੇੜ ਪੌਦਾ, ਭਾਵੇਂ ਕਿ ਉਹ ਪਸ਼ੂ ਪੰਛੀ ਹੈ, ਕੋਈ ਵੀ ਹੈ, ਜਿਸ ਵਸਤੂ ਦੇ ਅੱਗੇ ਜਨਮ ਲੱਗ ਗਿਆ ਹੈ, ਉਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਸੋ ਮਾਤਾ ਜੀ ਆਪਣੀ ਜੋ ਸਵਾਸਾਂ ਦੀ ਪੂੰਜੀ ਸਤਿਗੁਰਾਂ ਨੇ ਉਹਨਾਂ ਨੂੰ ਬਖਸ਼ੀ ਹੋਈ ਸੀ, ਉਹ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਕਈ ਰੋਜ਼ ਪਹਿਲਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਭਾਈ ਆਪਣੇ ਸਰੀਰ ਨੂੰ ਛੱਡ ਕੇ ਚਲੇ ਗਏ ਨੇ। ਸੋ ਉਹਨਾਂ ਦੇ ਬੱਚਿਆਂ ਵੱਲੋਂ ਉਹਨਾਂ ਦੀ ਅੰਤਮ ਅਰਦਾਸ ਦੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਵਾਸਤੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਬਖਾਨਾ। ਜੀਆਂ ਦੇ ਸਹਿਜ ਪਾਠ ਸਾਹਿਬ ਆਰੰਭ ਕਰਵਾਏ ਸਨ। ਸੋ ਹੁਣ ਥੋੜੇ ਸਮੇਂ ਦੇ ਵਾਸਤੇ ਸਤਿਗੁਰਾਂ ਨੇ ਸਾਨੂੰ ਕੀਰਤਨ ਦੀਆਂ ਘੜੀਆਂ ਦਾ ਮੌਕਾ ਦਿੱਤਾ ਹੈ। ਸੋ ਜਿੰਨੀਆਂ ਵੀ ਸੰਗਤਾਂ ਪਹੁੰਚ ਚੁੱਕੀਆਂ ਨੇ, ਸਭ ਦਾ ਧੰਨਵਾਦ ਹੈ। ਜਿਹੜੀਆਂ ਸੰਗਤਾਂ ਹੁਣ ਤੱਕ ਨਹੀਂ ਪਹੁੰਚੀਆਂ ਭਾਈ, ਉਹਨਾਂ ਨੂੰ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਕੋਲ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਓ, ਕਿਉਂਕਿ ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੰਦਾ ਜਿਹੜੇ ਸਮੇਂ ਦੀ ਕਦਰ ਪਛਾਣਦੇ ਨੇ। ਸਮਾਂ ਆਪਣੀ ਚਾਲ ਚਲਿਆ ਜਾਂਦਾ ਹੈ। ਸਮਾਂ ਉਹਨਾਂ ਦਾ ਵੀ ਬਤੀਤ ਹੁੰਦਾ ਹੈ ਜਿਹੜੇ ਹਸਪੀਟਲਾਂ ਵਿੱਚ ਪਏ ਨੇ।
ਸਮਾਂ ਉਹਨਾਂ ਦਾ ਵੀ ਬਤੀਤ ਹੁੰਦਾ ਜਿਹੜੇ ਮਾੜੀਆਂ ਸੰਗਤਾਂ ਵਿੱਚ ਬੈਠੇ ਨੇ ਭਾਈ, ਤੇ ਸਮਾਂ ਸਾਡਾ ਵੀ ਲੇਖੇ ਵਿੱਚ ਪੈ ਜਾਣਾ ਹੈ, ਸਾਡਾ ਵੀ ਸਮਾਂ ਬਤੀਤ ਹੋ ਜਾਣਾ ਹੈ ਸੰਗਤ ਵਿੱਚ ਬਹਿ ਕੇ। ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਹਸਪੀਟਲਾਂ ਵਿੱਚ ਪਏ ਨੇ ਉਹਨਾਂ ਦਾ ਸਮਾਂ ਲੇਖੇ ਵਿੱਚ ਨਹੀਂ ਲੱਗਣਾ, ਜਿਹੜੇ ਮਾੜੀ ਸੰਗਤ ਵਿੱਚ ਬੈਠੇ ਨੇ ਉਹਨਾਂ ਦਾ ਸਮਾਂ ਲੇਖੇ ਵਿੱਚ ਨਹੀਂ ਲੱਗਣਾ। ਲਿਖਣ ਵਾਲਾ ਲਿਖਦਾ ਹੈ, ਕਹਿੰਦਾ ਸਮਾਂ ਉਹੀ ਵਿੱਚ ਲੇਖੇ ਦੇ ਜਿਹੜਾ ਯਾਦ ਸਾਈਂ ਵਿੱਚ, ਜਿਹੜਾ ਸਮਾਂ ਸਾਈਂ ਦੀ ਯਾਦ ਵਿੱਚ ਬਤੀਤ ਹੁੰਦਾ ਹੈ ਉਹ ਸਮਾਂ ਲੇਖੇ ਵਿੱਚ ਹੈ। ਗੱਜ ਕੇ ਆਖੋ ਸਤਨਾਮ। ਉਹ ਸਮਾਂ ਲੇਖੇ ਵਿੱਚ ਪੈ ਜਾਂਦਾ ਹੈ ਭਾਈ ਜਿਹੜਾ ਸਮਾਂ ਸਾਈਂ ਦੀ ਯਾਦ ਵਿੱਚ ਬਤੀਤ ਹੁੰਦਾ ਹੈ। ਸਮਾਂ ਆਪਣੀ ਚਾਲ ਚੱਲਿਆ ਜਾਂਦਾ ਹੈ, ਸਮਾਂ ਕਦੇ ਖਲੋਂਦਾ ਨਹੀਂ ਹੁੰਦਾ। ਇਸੇ ਲਈ ਆਪ ਜੀ ਨੂੰ ਬੇਨਤੀ ਹੈ ਭਾਈ, ਸਤਿਗੁਰੂ ਜੀ ਕਹਿੰਦੇ ਨੇ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਸਾਨੂੰ ਸਮਾਂ ਮਿਲਿਆ ਗੋਬਿੰਦ ਨੂੰ ਮਿਲਣ ਦਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਬੜੇ ਜਨਮ ਲੰਘ ਗਏ ਨੇ, ਬੜਾ ਸਮਾਂ ਲੰਘ ਗਿਆ ਸਤਿਗੁਰਾਂ ਤੋਂ ਵਿਛੜਿਆ ਹੋਇਆ। ਹੁਣ ਸਾਨੂੰ ਸਮਾਂ ਮਿਲਿਆ ਹੈ, ਹੁਣ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਓ। ਏਕ ਘੜੀ ਆਧੀ ਘੜੀ ਆਧੀ ਹੁੰਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਜੀਵਨ ਦਿੱਤਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਜਪੀ। ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਸਿਮਰਨ ਦਾ ਬਣਦਾ ਭਾਈ, ਢਾਈ ਘੰਟੇ ਬੈਠ ਕੇ ਨਾਮ ਜਪਿਆ ਕਰ। ਇੱਕ ਘੜੀ ਕਹਿੰਦੇ ਨਹੀਂ, ਇੱਕ ਘੜੀ ਜਪ ਲਾ। ਜੇ ਇੱਕ ਘੜੀ ਨਾਮ ਨਹੀਂ ਜਪਿਆ ਜਾਂਦਾ, ਇੱਕ ਤੋਂ ਅੱਧੀ ਘੜੀ ਨਾਮ ਜਪ ਲੈ। ਜੇ ਇੰਨਾ ਸਮਾਂ ਵੀ ਨਾ ਬੈਠਿਆ ਜਾਂਦਾ, ਆਧੀ ਹੁਣ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਦੁਨੀਆ ਦੇ ਲੋਕ ਕਿਸੇ ਦਾ ਹੱਕ ਰੱਖ ਲੈਣਗੇ, ਪਰ ਪਰਮਾਤਮਾ ਕਿਸੇ ਦਾ ਹੱਕ ਨਹੀਂ ਰੱਖਦੇ। ਗੱਜ ਕੇ ਆਖੋ ਸਤਨਾਮ। ਪਰਮਾਤਮਾ ਨਾਮ ਜਪਿਆ ਹੋਏ ਦਾ ਫਲ ਮਿਲਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਹੁਣ ਮੱਤੈ ਹਰ ਨਾਮ ਨਾ ਵਿਚਿਓ, ਅੱਗੇ ਭੁੱਖਾ ਕਿਆ ਖਾਏ। ਹੁਣ ਸਾਨੂੰ ਮੌਕਾ ਮਿਲਿਆ ਨਾਮ ਨੂੰ ਜਪਣ ਦਾ। ਜਿੱਦਾਂ ਕਿ ਕਿਸਾਨ ਭਾਈ ਫਸਲਾਂ ਬੀਜਦੇ ਨੇ ਭਾਈ, ਜਿਵੇਂ ਕਿ ਫਸਲਾਂ ਨੂੰ ਬੀਜਣ ਦੀ ਬੱਤ ਲੱਗੀ ਹੈ, ਫਸਲਾਂ ਨੂੰ ਬੀਜਣ ਦਾ ਮੌਕਾ ਹੈ, ਇਦਾਂ ਹੀ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਨਾਮ ਨੂੰ ਬੀਜਣ ਦਾ ਵੀ ਮੌਕਾ ਹੈ। ਗੱਜ ਕੇ ਆਖੋ ਸਤਨਾਮ। ਨਾਮ ਬੀਜਣ ਦਾ ਵੀ ਸਮਾਂ ਹੈ, ਨਾਮ ਬੀਜਣ ਦੀ ਵੀ ਬੱਤ ਲੱਗੀ ਹੈ। ਕੀ ਕਹਿੰਦੇ ਨੇ ਸੱਚੇ ਪਾਤਸ਼ਾਹ? ਜੇ ਹੁਣ ਬੱਤ ਲੱਗੀ ਤੋਂ ਨਾਮ ਨੂੰ ਨਾ ਬੀਜਿਆ, ਸਮਾਂ ਲੰਘੇ ਤੋਂ ਬੱਤ ਲੰਘੇ ਤੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਕੀ ਕਹਿੰਦੇ ਨੇ ਸੱਚੇ ਪਾਤਸ਼ਾਹ? ਬੱਤ ਲੱਗੀ ਤੋਂ ਨਾਮ ਨਾ ਬੀਜਿਆ, ਅੱਗੇ ਭੁੱਖ ਕਿਆ ਖਾਵੇਂਗਾ। ਲੱਗੀ ਤੋਂ ਨਾਮ ਨਾ ਬੀਜਿਆ, ਅੱਗੇ ਭੁੱਖ ਕਿਆ ਖਾਵੇਂਗਾ। ਗੱਜ ਕੇ। ਬੱਤ ਲੱਗੀ ਤੋਂ ਨਾਮ ਨਾ ਬੀਜਿਆ, ਅੱਗੇ ਭੁੱਖ ਕਿਆ ਖਾਵੇਂਗਾ। ਬੱਤ ਲੱਗੀ ਤੋਂ ਨਾਮ ਨਾ ਬੀਜਿਆ, ਅੱਗੇ ਭੁੱਖ ਕਿਆ ਖਾਵੇਂਗਾ। ਵਾਹ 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 ਵਾਹ, ਅੱਗੇ ਭੁੱਖ ਕਿਆ ਖਾਵੇਂਗਾ। ਵਾਹ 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 ਵਾਹ, ਅੱਗੇ ਭੁੱਖ ਕਿਆ ਖਾਵੇਂਗਾ।
ਵਾਹ ਵਾਹ ਜੀ ਅੱਗੇ ਭੁੱਖਾ ਕਿਆ ਖਾਵੇਂਗਾ। ਵਾਹ ਵਾਹ ਜੀ ਅੱਗੇ ਭੁੱਖਾ ਕਿਆ ਖਾਵੇਂਗਾ।
ਵਾਹ ਵਾਹ ਵਾਹ, ਅੱਗੇ ਭੁੱਖਾ ਕਿਆ ਖਾਵੇਂਗਾ। ਵਾਹ ਵਾਹ ਵਾਹ, ਅੱਗੇ ਭੁੱਖਾ ਕਿਆ ਖਾਵੇਂਗਾ।
ਵਾਹ ਜੀ ਅੱਗੇ ਭੁੱਖਾ ਕਿਆ ਖਾਵੇਂਗਾ। ਵਾਹ ਵਾਹ ਜੀ ਅੱਗੇ ਭੁੱਖਾ ਕਿਆ ਖਾਵੇਂਗਾ। ਵਾਹ ਜੀ ਅੱਗੇ ਭੁੱਖਾ ਕਿਆ ਖਾਵੇਂਗਾ। ਵਾਹ ਵਾਹ ਜੀ ਅੱਗੇ ਭੁੱਖਾ ਕਿਆ ਖਾਵੇਂਗਾ।
ਸੱਟ ਲੱਗੀ ਤੋਂ ਨਾਮ ਨਾ ਵਿਚਿਆ।
ਅੱਗੇ ਭੁੱਖਾ ਕਿਆ ਖਾਵੇਂਗਾ।
ਸੱਟ ਲੱਗੀ ਤੋਂ ਨਾਮ ਨਾ ਵਿਚਿਆ।
ਅੱਗੇ ਭੁੱਖਾ ਕਿਆ ਖਾਵੇਂਗਾ। ਸੱਟ ਲੱਗੀ ਤੋਂ ਨਾਮ ਨਾ ਵਿਚਿਆ। ਅੱਗੇ ਭੁੱਖਾ ਕਿਆ ਖਾਵੇਂਗਾ। ਸੱਟ ਲੱਗੀ ਤੋਂ ਨਾਮ ਨਾ ਵਿਚਿਆ। ਅੱਗੇ ਭੁੱਖਾ ਕਿਆ ਖਾਵੇਂਗਾ।